ਸ਼੍ਰੀ ਸ਼ਾਦੀ ਲਾਲ ਆਂਗਰਾ ਮੈਮੋਰੀਅਲ ਸੋਸਾਇਟੀ ਸ਼੍ਰੀ ਅਨੰਦਪੁਰ ਸਾਹਿਬ ਵੱਲੋਂ ਸ਼੍ਰੀ ਲੋਕਨਾਥ ਆਂਗਰਾ ਰਿਟਾਇਰ IPS ਵੱਲੋਂ ਇਲਾਕੇ ਵਿੱਚ ਸੇਵਾ ਭਾਵਨਾ ਨਾਲ ਅਕਸਰ ਹੀ ਖੂਨਦਾਨ ਕੈਂਪ ਅਤੇ ਮੈਡੀਕਲ ਕੈਂਪ ਲਗਾਏ ਜਾਂਦੇ ਹਨ। ਇਸੇ ਤਹਿਤ ਅੱਜ ਭਨੂਪਲੀ ਵਿਖੇ ਡਾਕਟਰ ਮਨੀਸ਼ ਬੈਂਸ ਦੇ ਸਹਿਯੋਗ ਨਾਲ ਇੱਕ ਮੈਡੀਕਲ ਕੈਂਪ ਲਗਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਟੇਟ ਅਵਾਰਡੀ ਅਤੇ ਸਮਾਜ ਸੇਵੀ ਅਧਿਆਪਕ ਵਿਕਾਸ ਸੋਨੀ ਨੇ ਦੱਸਿਆ, ਇਹ ਮੁਫਤ ਮੈਡੀਕਲ ਕੈਂਪ ਸਾਡੇ ਇਲਾਕੇ ਦੇ ਰਿਟਾਇਰ ਲੈਕਚਰਾਰ ਸ਼੍ਰੀ ਬਲਦੇਵ ਬੈਂਸ ਅਤੇ ਸ਼੍ਰੀਮਤੀ ਗੁਰਪ੍ਰੀਤ ਬੈਂਸ ਦੇ ਹੋਣਹਾਰ ਸੁਪੁੱਤਰ ਅਤੇ ਇਲਾਕੇ ਦੇ ਮਸ਼ਹੂਰ ਡਾਕਟਰ ਮਨੀਸ਼ ਬੈਂਸ ਜੀ ਦੇ ਸਹਿਯੋਗ ਨਾਲ ਲਗਾਇਆ ਗਿਆ ਹੈ। ਇਸ ਕੈਂਪ ਵਿੱਚ ਸ਼ੂਗਰ, ਥਾਇਰਾਇਡ, BP, ਦਿਲ, ਲੀਵਰ, ਬੁਖਾਰ, ਜ਼ੁਕਾਮ, ਜੋੜਾਂ ਅਤੇ ਚਮੜੀ ਦੇ ਰੋਗਾਂ ਦੀ ਮੁਫਤ ਜਾਂਚ ਕੀਤੀ ਗਈ ਅਤੇ ਮੌਕੇ ਤੇ ਹੀ ਟੈਸਟ ਕਰਕੇ ਦਵਾਈਆਂ ਵੀ ਫ੍ਰੀ ਦਿੱਤੀਆਂ ਗਈਆਂ। ਕੈਂਪ ਦੌਰਾਨ ਅੰਕੁਸ਼ ਚੌਧਰੀ ਵੱਲੋਂ ਮਰੀਜ਼ਾਂ ਦੇ ਮੁਫਤ ਟੈਸਟ ਕੀਤੇ ਗਏ। ਕੈਂਪ ਦੌਰਾਨ ਪਹੁੰਚੀਆਂ ਵੱਖ-ਵੱਖ ਸ਼ਖਸੀਅਤਾਂ ਦਾ ਸਨਮਾਨ ਵੀ ਕੀਤਾ ਗਿਆ। ਸ਼੍ਰੀ ਅਨੰਦਪੁਰ ਸਾਹਿਬ ਤੋਂ ਵਿਸ਼ੇਸ਼ ਰਿਪੋਰਟ।
ਸ਼੍ਰੀ
ਵਧੀਆ ਹੈ।
ਵੈਸੇ ਨਾਲ ਹੋ ਜਾਓ। ਨਾਲੋਂ ਨਾਲ ਇਹ ਕੈਂਪ ਜਿਹੜਾ ਹੈ ਚੱਲੀ ਜਾਣਾ ਤੇ ਸਾਰਿਆਂ ਦਾ।
ਸਵਰਗੀ ਸ਼੍ਰੀ ਸ਼ਾਦੀ ਲਾਲ ਮੈਮੋਰੀਅਲ ਸੋਸਾਇਟੀ ਦੀ ਤਰਫ ਤੋਂ ਭਨੂਪਲੀ ਦੇ ਵਿੱਚ ਜਿਹੜਾ ਮੈਡੀਕਲ ਫ੍ਰੀ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਵਿੱਕੀ ਸੋਨੀ ਜੀ, ਪ੍ਰਦੀਪ ਸੋਨੀ ਜੀ ਔਰ ਹੋਰ ਇਹਨਾਂ ਦੇ ਸਾਥੀ ਸਹਿਗਲ ਸਾਹਿਬ, ਮਹੰਤ ਜੀ, ਬੈਂਸ ਸਾਹਿਬ, ਹੋਰ ਜਿੰਨੇ ਵੀ ਸਾਥੀ ਨੇ, ਅੱਜ ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਸਾਡੇ ਇਲਾਕੇ ਦੇ ਵਿੱਚ ਸਾਡੇ ਗਰੀਬ ਲੋਕਾਂ ਦਾ ਫ੍ਰੀ ਮੈਡੀਕਲ ਕੈਂਪ ਜਿਹੜਾ ਲਗਵਾਇਆ, ਇਹ ਲੋਕਾਂ ਨੂੰ ਬਹੁਤ ਵੱਡੀ ਸਹੂਲਤ ਹੈ। ਮੈਂ ਸਭ ਤੋਂ ਜ਼ਿਆਦਾ ਧੰਨਵਾਦੀ ਡਾਕਟਰ ਮਨੀਸ਼ ਬੈਂਸ ਜੀ ਦਾ ਹੈ, ਜਿਨ੍ਹਾਂ ਨੇ ਆਪਣੇ ਬਿਜ਼ੀ ਰੁਝੇਵੇਂ ਦੇ ਵਿੱਚੋਂ ਸਮਾਂ ਕੱਢ ਕੇ ਉਹਨਾਂ ਨੇ ਸਾਡੇ ਇਲਾਕੇ ਨੂੰ ਮਾਣ ਬਖਸ਼ਿਆ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਲੜਕਾ ਸਾਡਾ ਆਪਣਾ ਹੈ, ਸਾਡੇ ਇਲਾਕੇ ਦਾ ਹੀ ਜੰਮਿਆ, ਪਲਿਆ, ਪੜ੍ਹਿਆ ਔਰ ਇੱਥੋਂ ਹੀ ਇਹਨੇ ਮੁੱਢਲੀ ਸਿੱਖਿਆ ਪ੍ਰਾਪਤ ਕਰਕੇ ਅੱਗੇ ਜਾ ਕੇ ਪਲਾਂਘਾਂ ਪੱਟੀਆਂ, MBBS ਕੀਤੀ, MD ਕੀਤੀ ਔਰ ਕਾਰਡੀਅਕ DM ਕੀਤੀ ਹੈਗੀ ਇਹਨੇ ਔਰ ਡਾਇਬੀਟਿਕ ਦਾ ਸਪੈਸ਼ਲਿਸਟ ਹੈ। ਔਰ ਮੈਂ ਸਭ ਤੋਂ ਵੱਡੀ ਵਧਾਈ ਤਾਂ ਡਾਕਟਰ ਮਨੀਸ਼ ਬੈਂਸ ਨੂੰ ਔਰ ਇਹਨਾਂ ਦੇ ਮਾਤਾ ਪਿਤਾ ਨੂੰ ਦਿੰਦਾ, ਜਿਨ੍ਹਾਂ ਨੇ ਇਸ ਤਰ੍ਹਾਂ ਦੀ ਸੁਚੱਜੀ ਔਲਾਦ ਨੂੰ ਪੈਦਾ ਕਰਕੇ ਉਹਨਾਂ ਨੂੰ ਅੱਛੀ ਸਿੱਖਿਆ ਦੇ ਕੇ ਸਾਡੇ ਇਲਾਕੇ ਦੀ ਮਾਣ ਵਧਾਇਆ ਔਰ ਇਲਾਕੇ ਦੀ ਸੇਵਾ ਕਰਨ ਦੇ ਲਈ ਉਹਨਾਂ ਨੂੰ ਪ੍ਰੇਰਿਤ ਕੀਤਾ।
ਕਿ ਆਓ ਆਪਣੇ ਗਰੀਬ ਇਲਾਕੇ ਦੀ ਸੇਵਾ ਕਰੀਏ ਔਰ ਇੱਥੇ ਦੇ ਜਿਹੜੇ ਲੋਕ ਨੇ ਨਿਤਾੜੇ ਹੋਏ, ਕਿਸੇ ਵੀ ਸਰਕਾਰ ਨੇ ਇਸ ਤਰ੍ਹਾਂ ਦਾ ਉਪਰਾਲਾ ਨਹੀਂ ਕੀਤਾ, ਕੋਈ ਸਪੈਸ਼ਲਿਸਟ ਡਾਕਟਰ ਆ ਕੇ ਇੱਥੇ ਜਿਹੜਾ ਲੋਕਾਂ ਦਾ ਚੈੱਕਅਪ ਕਰੇ, ਕੈਂਪ ਕਰੇ ਔਰ ਉਹਨਾਂ ਨੂੰ ਬਿਹਤਰ ਸਹੂਲਤਾਂ ਦੇਵੇ। ਔਰ ਇਸ ਦੇ ਨਾਲ ਹੀ ਇੱਕ ਹੋਰ ਬੜੀ ਵੱਡੀ ਗੱਲ ਹੈ ਕਿ ਡਾਕਟਰ ਸਾਹਿਬ ਆਪਣੇ ਕੋਲੋਂ ਫ੍ਰੀ ਮੈਡੀਸਨ ਵੀ ਜਿਹੜੇ ਪੇਸ਼ੈਂਟ ਨੇ ਉਹਨਾਂ ਨੂੰ ਦੇ ਰਹੇ ਨੇ ਔਰ ਉਹਨਾਂ ਦੇ ਟੈਸਟ ਵੀ ਕਰਵਾ ਰਹੇ ਨੇ ਔਰ ਇਹ ਬਹੁਤ ਵੱਡੀ ਗੱਲ ਹੈ। ਮੈਂ ਇਸ ਅੱਜ ਦੇ ਇਸ ਉਪਲਕਸ਼ ਦੇ ਵਿੱਚ ਜਿੱਥੇ ਸ਼ਾਦੀ ਲਾਲ ਆਂਗਰਾ ਮੈਮੋਰੀਅਲ ਸੋਸਾਇਟੀ ਜਿਹੜੀ ਹੈ ਉਹਨਾਂ ਨੂੰ ਵਧਾਈ ਦਿੰਦਾ, ਉਸ ਦੇ ਨਾਲ ਹੀ ਸਾਡੇ ਬਹੁਤ ਹੀ ਦੋਸਤ ਸ਼੍ਰੀ ਲੋਕਨਾਥ ਆਂਗਰਾ ਕਿਸੇ ਰੁਝੇਵੇਂ ਕਰਕੇ ਨਹੀਂ ਆ ਸਕੇ, ਉਹਨਾਂ ਦੀ ਤਬੀਅਤ ਠੀਕ ਨਹੀਂ ਸੀਗੀ, ਨਹੀਂ ਉਹਨਾਂ ਨੇ ਇੱਥੇ ਸ਼ਮੂਲੀਅਤ ਕਰਨੀ ਸੀਗੀ। ਹੋਰ ਵੀ ਸਾਡੇ ਸਾਥੀ ਕਾਫੀ ਆਏ ਨੇ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਇਲਾਕੇ ਵਾਲਿਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਇਹਨਾਂ ਦੀਆਂ ਇਹ ਸੇਵਾਵਾਂ ਲੈ ਕੇ ਔਰ ਇਹ ਆਪਣੀ ਸਿਹਤ ਨੂੰ ਠੀਕ ਕਰਨਗੇ, ਆਪਣੇ ਆਪ ਨੂੰ ਤੰਦਰੁਸਤ ਕਰਨਗੇ। ਧੰਨਵਾਦ।
ਜੋ ਮੇਰੇ ਵੱਡੇ ਵੀਰ ਦੀਵਾਨ ਜੀ, ਜਿਹੜੇ ਕਿ ਇਸ ਸਮਾਗਮ ਦੇ ਮੁੱਖ ਮਹਿਮਾਨ ਵੀ ਨੇ ਤੇ ਅਸੀਂ ਇਕੱਠੇ ਤੁਰਦੇ ਫਿਰਦੇ ਰਹੇ ਸਮਾਜ 'ਚ। ਇਹਨਾਂ ਨੇ ਆਪਣੇ ਰੁਝੇਵਿਆਂ ਚੋਂ ਬੜਾ ਕੀਮਤੀ ਸਮਾਂ ਜਿਹੜਾ ਹੈ ਇਸ ਮੌਕੇ ਦੇ ਲਈ ਜਿਹੜਾ ਹੈ ਉਹ ਕੱਢਿਆ, ਜਿਹਦੇ 'ਚ ਇਹ ਮੇਰਾ ਛੋਟਾ ਬੇਟਾ ਮਨੀਸ਼ ਬੈਂਸ MBBS, MD ਦੇ ਨਾਲ ਨਾਲ ਜਿਹੜੀ ਹੈ ਉਹ UK ਤੋਂ ਜਿਹੜੀ ਹੈ ਫੈਲੋਸ਼ਿਪ ਜਿਹੜੀ ਹੈ ਉਹ ਕਰ ਰਿਹਾ ਹੈ ਤੇ ਇੱਕ ਬਹੁਤ ਵੱਡੇ ਇਲਾਕੇ ਦੇ ਲਈ ਜਿਹੜੀ ਹੈ ਉਹ ਬਹੁਤ ਵੱਡੀ ਜਿਹੜੀ ਹੈ ਪਰਮਾਤਮਾ ਦੀ ਦੇਣ ਹੈ, ਮੈਂ ਤਾਂ ਇਹ ਕਹੂੰਗਾ, ਕਿਉਂਕਿ ਪੰਜਾਬ ਤੋਂ ਇਹ ਇਕੱਲਾ ਹੀ ਹੈ ਜਿਹੜਾ ਕਿ UK ਤੋਂ 11 ਬੰਦੇ ਜਿਹੜੇ ਆ, ਬੱਚੇ ਜਿਹੜੇ ਆ ਸਿਲੈਕਟ ਹੋਏ ਸੀ, ਇਹ ਪੰਜਾਬ ਤੋਂ ਇਕੱਲਾ ਸਿਲੈਕਟ ਹੋਇਆ। ਤੇ ਇਹ ਇੰਟੈਲੀਜੈਂਟ ਦੇ ਨਾਲ ਨਾਲ ਜਿਹੜਾ ਹੈ ਉਹ ਸਮਾਜਿਕ ਸੇਵਾ ਦੇ ਲਈ ਬਹੁਤ ਹੀ ਤਤਪਰ ਹੈ। ਤੇ ਇਹਦੇ ਲਈ ਸਮਾਜ ਲਈ ਹੋਰ ਸੇਧ ਹੈ ਕਿ ਬੱਚੇ ਜਿਹੜੇ ਹੈ ਅੱਜ ਨਸ਼ੇ ਦੇ ਵੱਲ ਜਿਹੜੇ ਆ ਜ਼ਿਆਦਾ ਰੁਝਾਨ ਹੈ ਤੇ ਜਾਂ ਹੋਰ ਜਿਹੜੇ ਹੈ ਗਲਤ ਹਰਕਤਾਂ ਵੱਲ, ਤੇ ਇਹਨਾਂ ਵੱਲ ਦੇਖ ਕੇ, ਮੇਰੇ ਬੇਟਿਆਂ ਵੱਲ ਦੇਖ ਕੇ, ਜਿਵੇਂ ਕਿ ਵੱਡਾ ਬੇਟਾ ਵੀ ਜਿਹੜਾ ਹੈ ਉਹ ਸਿਵਲ ਹਸਪੀਟਲ anandpursahib MD Nangal ਜਿਹੜਾ ਹੈ ਤੇ ਉਹ ਸਪੈਸ਼ਲਿਸਟ, ਐਜ਼ ਏ ਸਪੈਸ਼ਲਿਸਟ ਮਤਲਬ ਜਿਹੜਾ ਹੈ ਤਾਇਨਾਤ ਹੈ। ਤੇ ਇਹਨਾਂ ਵੱਲ ਦੇਖ ਕੇ ਜਿਹੜਾ ਹੈ ਸਾਰੇ ਹੀ ਇਲਾਕੇ ਦੇ ਬੱਚੇ ਜਿਹੜੇ ਹੈ ਇੱਕ ਸਬਕ ਜਿਹੜੇ ਆ ਉਹ ਸਿੱਖ ਸਕਦੇ ਨੇ ਤੇ ਮੋਟੀਵੇਸ਼ਨ ਮਿਲ ਸਕਦੇ ਵੀ ਜਦ ਇਹ ਬੱਚੇ ਜਿਹੜੇ ਹੈ ਉਹ ਐਡੀਆਂ ਪੋਸਟਾਂ ਤੇ ਇੰਨੇ ਪੜ੍ਹ ਲਿਖ ਕੇ ਜਿਹੜੇ ਆ ਸਮਾਜ ਦੀ ਸੇਵਾ ਕਰ ਸਕਦੇ ਆ ਤਾਂ ਉਹ ਵੀ ਕਰ ਸਕਦੇ ਨੇ। ਤੇ ਇਸ ਕਰਕੇ ਮੈਂ ਜਿਹੜਾ ਹੈ ਸਾਰਿਆਂ ਨੂੰ ਇਹੋ ਹੀ ਬੇਨਤੀ ਕਰੂੰਗਾ ਵੀ ਤੁਸੀਂ ਵੀ ਆਪਣੇ ਬੱਚਿਆਂ ਨੂੰ, ਮਾਂ ਪਿਓ ਨੂੰ ਇਹ ਬੇਨਤੀ ਕਰੂੰਗਾ ਵੀ ਬੱਚਿਆਂ ਨੂੰ ਜਿਹੜੇ ਸੰਸਕਾਰ ਵਧੀਆ ਦਿਓ, ਸੰਸਕਾਰ ਦੇ ਨਾਲ ਹੀ ਜਿਹੜੇ ਹੈ ਉਹ ਬੱਚੇ ਆਪਣੇ ਆਪ ਹੀ ਵਧੀਆ ਨਿਕਲ ਜਾਂਦੇ, ਕਿਉਂਕਿ ਮੈਨੂੰ ਜਿਹੜਾ ਹੈ ਆਪਣੇ ਬੱਚਿਆਂ ਦੇ ਲਈ ਬਹੁਤੀ ਮਿਹਨਤ ਨਹੀਂ ਕਰਨੀ ਪਈ। ਚਾਹੁੰਦਾ ਤਾਂ ਹਰ ਪੇਰੈਂਟਸ ਹੀ ਹੈ, ਪਰ ਸਾਡੇ ਬੱਚੇ ਜਿਹੜੇ ਹੈ ਦੋਵੇਂ ਹੀ ਇਹ ਮਤਲਬ ਜਿਹੜੇ ਹੈ ਆਪਣੇ ਆਪ ਹੀ ਪੜ੍ਹਦੇ ਸੀ ਤੇ ਆਪਣੇ ਆਪ ਹੀ ਖੇਡਦੇ ਸੀਗੇ। ਤੇ ਜਦ ਵੀ ਮਤਲਬ ਜਿਹੜਾ ਮੈਂ ਦੇਖਦਾ ਸੀ, ਇਹ ਰਾਤ ਨੂੰ ਪੜ੍ਹਦੇ ਸੀ, ਮੈਨੂੰ ਇਹ ਨਹੀਂ ਕਹਿਣਾ ਪੈਂਦਾ ਸੀ ਵੀ ਤੁਸੀਂ ਪੜ੍ਹੋ, ਪਰ ਐਂ ਜ਼ਰੂਰ ਕਹਿਣਾ ਪੈਂਦਾ ਸੀ ਵੀ ਤੁਸੀਂ ਬੇਟੇ ਆਰਾਮ ਕਰ ਲਓ। ਸੋ ਅੱਜ ਇਹ ਉਸ ਮੁਕਾਮ ਤੇ ਪਹੁੰਚ ਗਏ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ, ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਦੇ ਨਾਲ, ਤਾਂ ਕਿ ਇਹ ਤੁਹਾਡਾ ਹੁਣ ਜਿਹੜਾ ਹੈ ਭਵਿੱਖ ਜਾਂ ਤੁਹਾਡੀਆਂ ਜਿਹੜੀਆਂ ਸਿਹਤ ਸਹੂਲਤਾਂ ਦਾ ਖਿਆਲ ਰੱਖਦੇ ਨੇ। ਸੋ ਜ਼ਿਆਦਾ ਸਮਾਂ ਲੈਂਦਾ ਹੋਇਆ, ਤੁਹਾਡੇ ਇਸ ਕਲੱਬ ਦਾ, ਜਿਹਦੇ 'ਚ ਵਿਵੇਕ ਸੋਨੀ ਜੀ ਜਿਹੜੇ ਹੈ, ਇਹਨਾਂ ਨੇ ਜਿਹੜਾ ਹੈ ਬਹੁਤ ਵੱਡਾ ਉਪਰਾਲਾ ਕੀਤਾ ਹੈ, ਵਿਕਾਸ ਸੋਨੀ, ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਤੇ ਇਹ ਕੈਂਪ ਜਿਹੜਾ ਆਰਗੇਨਾਈਜ਼ ਕੀਤਾ। ਤੇ ਬੇਸ਼ੱਕ ਫ੍ਰੀ ਮੈਡੀਸਨ ਬੇਟੇ ਨੇ ਜਿਹੜੀਆਂ ਉਹ ਦਿੱਤੀਆਂ, ਤੇ ਆਹ ਇੱਕ ਟੈਂਟ ਲਾਣੇ, ਐਡਾ ਵੱਡਾ ਜਿਹੜਾ ਹੈ ਅਰੇਂਜ ਕਰਨਾ, ਚਾਹ ਪਾਣੀ ਦਾ ਪ੍ਰਬੰਧ ਕਰਨਾ, ਤੇ ਇਹ ਇੱਕ ਸਾਰਾ ਹੀ ਸਿਹਰਾ ਜਿਹੜਾ ਹੈ ਉਹ ਵਿਕਾਸ ਸੋਨੀ ਨੂੰ ਹੀ ਜਾ ਰਿਹਾ। ਸੋ ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ, ਸਪੈਸ਼ਲੀ ਤੌਰ ਤੇ ਦੀਵਾਨ ਜੀ ਤੇ ਵਿਕਾਸ ਸੋਨੀ ਜੀ ਦਾ, ਤੇ ਧੰਨਵਾਦ ਜੀ।
ਬਹੁਤ ਅੱਛਾ।
ਬਹੁਤ ਜੀ।